ਜੀ welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ, ਨਿਊ ਵਲੌਗ। ਤੇ ਜੀ ਮੈਂ ਅਜੇ ਕਰਦੀ ਪਈ ਆ ਕੱਪੜੇ ਪ੍ਰੈਸ ਮੰਮੀ ਵਾਸਤੇ। ਉਹ ਮੰਮੀ ਦੇ ਕੱਪੜੇ ਪ੍ਰੈਸ ਕਰਦੀ ਪਈ ਆ, ਇਸ ਕਰਕੇ ਮੰਮੀ ਕਿਤੇ ਚੱਲੇ ਆ ਜੀ, ਭੋਗ ਤੇ ਚੱਲੇ ਨੇ, ਪਿੰਡ 'ਚ ਹੀ ਆ। ਤੇ ਹੁਣ ਮੈਂ ਕਰਦੀ ਪਈ ਉਹਨਾਂ ਦੇ ਕੱਪੜੇ ਪ੍ਰੈਸ। ਰੋਟੀ ਰੋਟੀ ਖਾਣੀ ਹੈ ਜੇ ਜੀ, ਸਵੇਰ ਦਾ ਟਾਈਮ ਆ ਤੇ ਧੁੱਪ ਵੀ ਬੜੀ ਚੜ ਗਈ ਹੁਣ। ਛੇ- ਗਰਮੀਆਂ ਦੇ ਟਾਈਮ ਆ ਗਏ, ਗਰਮੀਆਂ ਨਾ ਹੁਣ ਆ ਗਈਆਂ ਤਾਂ ਹੁਣ ਧੁੱਪ ਛੇਤੀ ਚੜ ਜਾਇਆ ਕਰਨੀ। ਇਧਰੋਂ ਮੈਂ ਚੁੰਨੀ ਨੂੰ ਪ੍ਰੈਸ ਕਰਕੇ ਰੱਖਦੀ ਹਾਂ ਤਾਂ ਇਧਰੋਂ ਖਰਾਬ ਹੋ ਜਾਂਦੀ ਆ। ਪੰਗਾ ਹੀ ਆ।
ਦਸ ਵੱਜ ਗਏ ਉੱਤੋਂ।
ਹੈਂ, ਦਸ ਵਜ ਗਏ, ਤੂੰ ਟਾਈਮ ਦੱਸੀ ਚੱਲ ਪਏ। ਟਾਈਮ ਨਹੀਂ ਦੱਸਣਾ ਕਿੰਨਾ ਹੋਵੇ।
ਕਿਉਂ?
ਅੱਜ ਮੈਂ ਲੇਟ ਉੱਠੀ ਆ ਨਾ, ਅੱਜ- ਅੱਜ ਮੈਂ ਲੇਟ ਵਜੇ ਉੱਠੀ।
ਸਾਢੇ ਨੌ।
ਹਾਂ, ਅਜੇ ਵੀ ਮੈਂ ਉੱਠਣਾ ਨਹੀਂ, ਸਾਡੇ ਘਰ ਕੋਈ ਆ ਗਿਆ, ਫਿਰ ਅਸੀਂ ਗੱਲਾਂ ਬਾਤਾਂ ਕਰਨ ਲੱਗ ਪਏ ਉਹਨਾਂ ਨਾਲ। ਇਹ ਜੀ ਕੱਪੜੇ ਪ੍ਰੈਸਿੰਗ ਪ੍ਰੈਸਿੰਗ ਪ੍ਰੈਸਿੰਗ।
ਆਹੋ, ਰੋਟੀ ਖਾਣੀ ਹਲੇ।
ਸਿਬੀ ਦੀਦੀ, ਤੁਸੀਂ ਕੀ ਕਰਕੇ ਆਏ ਰਸੋਈ 'ਚ?
ਭਾਂਡੇ ਮਾਂਜ ਕੇ ਦਹੀਂ ਖਾ ਕੇ।
ਭਾਂਡੇ ਮਾਂਜ ਕੇ ਦਹੀਂ ਖਾ ਕੇ ਆਏ। ਅੱਛਾ, ਭਾਂਡਿਆਂ ਦੇ ਬਦਲੇ ਤੁਹਾਨੂੰ ਦਹੀਂ ਮਿਲਿਆ ਆ।
ਹੂੰ, ਇਹ ਨੌਕਰੀ ਇਹਨਾਂ ਦੀ, ਕਾਰੋਬਾਰ ਤਰੱਕੀਆਂ ਤੁਹਾਨੂੰ।
ਠੀਕ ਹੈ ਜੀ, ਠੀਕ ਹੈ।
ਇਸ ਕੰਮ 'ਚ ਰੱਬ ਸਾਨੂੰ ਤਰੱਕੀਆਂ ਬਖਸ਼ੇ ਭਾਂਡੇ ਮਾਂਜਣ ਵਾਲੀਆਂ ਕੁੜੀਓ।
ਆਹ।
ਕੁੜੀਓ।
ਤਾਂ ਨੀ ਜਿਗਰਾ ਸਾਡਾ ਜਿਹੜਾ ਆਪਾਂ ਦਿਨ ਰਾਤ ਇਹਨਾਂ ਦੇ ਭਾਂਡੇ ਮਾਂਜਦੇ ਪੇਕੇ ਘਰ 'ਚ, ਫਿਰ ਅੱਗੇ ਜਾ ਕੇ ਭਾਂਡੇ
ਸਹੁਰੇ ਘਰ 'ਚ ਫੇਰ ਮੰਗਦੇ ਭਾਂਡੇ ਮੁੱਕਣੇ ਨਹੀਂ।
ਅਗਲੇ ਘਰਾਂ 'ਚ ਫਿਰ ਮਾਂਜਣੇ।
ਉਹ ਕੁੜੀਆਂ ਨੇ ਵੀਰੇ ਨੀ ਬਣਾਈਆਂ ਵੀ ਪਾਪਾ ਜੀ ਉਹ।
ਲਾਈਫ ਸਾਡੀ ਭਾਂਡੇ ਭਾਂਡੇ ਹੋਈ ਪਈ ਆ।
ਹਾਂ, ਭਾਂਡੋ ਭਾਂਡੀ ਹੋਈ ਪਈ ਹੈ ਤੇ ਬੋਕਰ ਬਾਕਰ ਬੋਕਰ ਵੀ ਫੇਰਨੀ ਪੈਂਦੀ ਹੈ ਜੀ। ਆਹ ਵੇਖੋ ਹਾਂ ਭਾਜੀ, ਇਹਨੂੰ ਕਹੀਦਾ ਮਾਸਾ ਚਾਹ ਬਣਾ ਦੇ, ਇਹਦੇ ਕੋਲ ਚਾਹ ਨਹੀਂ ਬਣਦੀ ਹੈਗੀ। ਕਮ ਸੇ ਕਮ ਬੰਦਾ ਚਾਹ ਪਾ ਲੈ, ਚਾਹ ਤੇ ਸੇਕ ਹੀ ਲੈਂਦਾ।
ਮੈਨੂੰ ਇਹ ਨੀ ਪਤਾ ਰਸੋਈ 'ਚ ਖੰਡ ਕਿੱਥੇ ਪਈ।
ਰਸੋਈ 'ਚ ਖੰਡ ਕਿੱਥੇ ਪਈ ਆ?
ਹਮ, ਸਾਰਾ ਪਤਾ ਲੱਗੂਗਾ ਬਹੂ ਰਾਣੀ।
ਲੈ। ਫਿਰ ਭਾਂਡਿਆਂ ਦੇ ਪਤਾ ਲੱਗ ਜਾਣਾ। ਫਿਰ ਇਹਦੇ ਵਰਗੇ ਨੇ ਕਿਸੇ ਦੇ ਘਰ ਭਾਂਡਾ ਚੱਲ ਗਿਆ ਹੈ, ਸਾਡਾ ਉਹ ਭਾਂਡਾ ਰਹਿੰਦਾ ਨਾ ਉਹਨਾਂ ਦੇ ਘਰ।
ਹਾਂਜੀ, ਮੈਂ ਉਹਨਾਂ ਘਰ ਵੇਖ ਕੇ ਆਇਆ, ਫਲਾਣੇ ਘਰ ਵੇਖ ਕੇ ਆਇਆ।
ਜਨਾਨੀਆਂ ਦੇ ਫਿਰ ਪਤਾ ਹੁੰਦਾ ਹੈ ਵੀ ਉਹ ਭਾਂਡਾ ਨਹੀਂ ਲੱਭਦਾ ਪਿਆ, ਉਹ ਭਾਂਡਾ ਕਿੱਥੇ ਗਿਆ ਸਾਡਾ। ਵੇਖੀ ਤਾਂ ਕੱਲੇ ਕੱਲੇ ਭਾਂਡੇ ਦਾ ਤੈਨੂੰ ਪਤਾ ਲੱਗ ਜਾਣਾ। ਹੁਣ ਤਾਂ ਗੱਲਾਂ ਮਾਰਦਾ, ਮੈਨੂੰ ਤੇ ਮੈਨੂੰ ਤੇ ਖੰਡ ਭਤੀਜਾ ਵੀ ਪਤਾ ਹੈਗਾ। ਕਿਡੇ ਕੰਫੀਡੈਂਸ ਕੰਫੀਡੈਂਸ ਕਹਿਣੀ, ਕੰਫੀਡੈਂਸ ਹੋ ਕੇ ਦੱਸਦਾ। ਅੰਗਰੇਜ਼ੀ ਤੇ ਨਾ ਜਾਏ, ਮੇਰੀ ਅੰਗਰੇਜ਼ੀ ਬੜੀ ਖਰਾਬ ਆ, ਅੰਗਰੇਜ਼ੀ ਨਾ ਸੁਣਿਓ। ਤੇ ਚੁੰਨੀ ਦਾ ਇਹੀ ਪੰਗਾ ਹੈ ਵੀ ਜਿਹੜੀ ਨਾ ਧੋ ਕੇ ਸਹੀ ਨਹੀਂ, ਧੋ ਕੇ ਜ਼ਿਆਦਾ ਧੋਈ ਜਾਈਏ ਨਾ, ਫਿਰ ਆ ਜਾਣੀ ਨੂੰ ਫਿਰ ਰੰਗ ਵੀ ਫੇਟ ਹੋ ਜਾਂਦਾ। ਇਹਦਾ ਚਿੱਟੀ ਹੈ, ਚਿੱਟੀ ਦਾ ਕੀ ਫੇਟ ਹੋਣਾ।
ਇਹਨੂੰ ਰੰਗ ਕਰਾਂਗੇ ਤੇ ਫੇਟ ਹੋਊਗਾ ਨਾ। ਪਰ ਜੇ ਬਾਰ-ਬਾਰ ਧੋਈਏ ਨਾ ਤੇ ਸੱਚੀ ਚੁੰਨੀਆਂ ਦਾ ਰੰਗ ਫੇਟ ਹੋ ਜਾਂਦਾ। ਅਸੀਂ ਚੁੰਨੀ ਧੋਂਦੇ ਨਹੀਂ, ਪ੍ਰੈਸ ਕਰ ਲੈਂਦੇ। ਕਈਆਂ ਮੈਂ ਵੇਖਿਆ ਵੀ ਚੁੰਨੀਆਂ ਧੋ ਲੈਂਦੇ ਆ, ਚੁੰਨੀ ਧੋ ਇੰਨੀ ਧੋਣੀ ਨਹੀਂ ਚਾਹੀਦੀ। ਜੇ ਹਾਂ ਜੇ ਕੋਈ ਤੇ ਦਾਗ ਦੂਗ ਲੱਗ ਗਿਆ ਆ ਸਬਜ਼ੀ ਭਾਜੀ ਦਾ ਤੇ ਉਹ ਤੁਸੀਂ ਲਾ ਸਕਦੇ ਜੇ ਧੋਣ
ਬੱਲੇ।
ਸਬਜ਼ੀ ਦਾ ਤਾਂ ਭਾਜੀ ਦਾ ਕੀ?
ਲੱਗਿਆ। ਕੀ ਸਬਜ਼ੀ ਸੁਬਜੀ ਕਿਤੇ ਵਿਆਹ ਸ਼ਾਦੀ ਚ ਗਏ ਹੋਏ, ਸਬਜ਼ੀ ਸੁਬਜੀ ਲੱਗ ਹੀ ਜਾਂਦੀ ਆ, ਵਾਂਡੇ ਵੁੰਡੇ ਗਏ ਹੋਈਏ, ਓਨੀ ਕੁ ਧੋ ਲਓ ਤੇ ਧੁੱਪੇ ਸੁੱਕਣੇ ਪਾ ਦਿਓ ਉਹਨੂੰ ਉਸੇ ਵੇਲੇ।
ਖਾਓ ਇਹ ਤਾਂ ਧਿਆਨ ਨਾਲ। ਨਾਲ ਖਾ ਲਓ।
ਇਹ ਇੱਕ ਗੱਲ ਹੈ, ਪਰ ਮੈਂ ਆਪਣੀ ਚੁੰਨੀ ਨੂੰ ਕਦੇ ਦਾਗ ਦੂਗ ਨਹੀਂ ਲਾਇਆ। ਸਾਡੇ ਘਰ 'ਚ ਸਾਰਿਆਂ ਨੂੰ ਆਦਤ ਆ ਚੁੰਨੀ ਨੂੰ ਦਾਗ ਨਹੀਂ ਲੱਗਣ ਦੇਣਾ, ਨਾ ਹੀ ਸੂਟ ਨੂੰ, ਹੈਨਾ।
ਖਾਓ ਧਿਆਨ ਨਾਲ। ਹੂੰ।
ਸਾਡੇ ਘਰ 'ਚ ਇਹ ਆਦਤ ਹੈ ਵੀ ਕਿਸੇ ਨੂੰ ਨਾਲ ਨਹੀਂ ਲੱਗਣ ਦੇਣਾ ਹੈਗਾ ਵੀ ਕੋਈ ਸਬਜ਼ੀ ਸੁਬਜ਼ੀ ਤੇ ਲੱਗ।
ਬਾਹਰ ਜਾ ਕੇ ਆਪਣਾ ਆਪ ਕਿਉਂ ਦੱਸਣਾ ਕਿ ਆਪਾਂ ਐਵੇਂ ਖਾਂਦੇ ਆ? ਖਾਓ ਧਿਆਨ ਨਾਲ, ਜਿਹੜਾ ਕੱਪੜਿਆਂ 'ਚ ਨਾ ਪਵੇ।
ਆਹੋ, ਸਹੀ ਗੱਲ ਹੈ। ਨਹੀਂ ਨਹੀਂ, ਸਾਡੇ ਨਹੀਂ ਆਹ ਵੇਲੋ ਚਿੱਟੀ ਚੁੰਨੀ ਕਦੋਂ ਦੀ ਕਿਤੇ ਦਾਗ ਹੈਗਾ, ਮੱਸਾ ਮੱਸਾ ਨਹੀਂ ਦਾਗ। ਹੀਟ ਹਾਂ ਵੱਡੀ ਗਾਉਣੀ
ਦੋਸਤੋ, ਵੇਖਿਆ ਚੁੰਨੀ ਕਿੱਦਾਂ ਦੀ ਨਾ, ਪੂਰਾ ਬਰਾਬਰ ਦਾ ਦਿਖਣਾ ਵਿੱਚ ਤੁਹਾਨੂੰ ਡੱਬੇ।
ਜਾਲੀਆਂ ਦਿਖਦੀਆਂ ਵਿੱਚੋਂ ਵੀ।
ਐ ਲੱਗਦਾ ਨੀ ਨੈਟ ਦੀ ਚੁੰਨੀ ਹੁੰਦੀ ਹੈ ਨਾ, ਉਹਦੇ ਵਿੱਚ ਫੋਨ ਦੇ ਵਿੱਚ ਐਂ ਲੱਗਦਾ ਪਿਆ ਜਿਵੇਂ ਨੈਟ ਦੀ ਚੁੰਨੀ ਆ।
ਹੂੰ।
ਮੈਂ ਵੀ ਉੱਕੀ ਪੱਕੀ ਲੱਗੀ ਕਿੱਦਾਂ ਫੋਟੋ ਖਿੱਚ ਲਈ ਇਹਨੇ।
ਓਦਾਂ ਸਾਫ਼ ਦਿਖਦੀ ਆ, ਓਦਾਂ ਇੱਥੋਂ ਰੱਖੀਆਂ ਨਾ ਤੇ ਆਉਂ ਕੱਲੀ ਕੱਲੀ ਦੇ ਵਿੱਚ ਦਿਖਦੀ।
ਹੱਕੀ ਦਾ ਤੇ ਹੋਇਆ, ਪੱਕੀ ਦਾ ਕੀ?
ਹਾਕੀ ਤੇ ਪੱਕੀ ਪਤਾ ਨਹੀਂ ਕੀ ਏਦਾਂ ਹੀ ਕਹਿੰਦੇ ਸਾਡੇ ਪੰਜਾਬੀ ਭਰਾ, ਪੰਜਾਬੀਆਂ ਦੀ ਗੱਲਾਂ ਜਾਣਦੇ।
ਪੱਕੀ ਪੱਕੀ।
ਹਾਂ, ਭੂਕਾ ਹੀ ਕਹਿੰਦੇ, ਹੋਰ ਕੀ ਕਹਿੰਦੇ ਆ, ਗੰਡੇ ਆਉਂਦੇ ਆ ਲਸਣ ਭੂਕਾ ਵਾਲੇ ਤੁਹਾਡਾ ਪਿੰਡ ਕਰ।
ਤੇ ਕਿਸੇ ਨੇ ਕਮੈਂਟ ਕੀਤਾ
ਇੰਨੇ ਵਾਰੀ ਮੈਂ ਪਿੰਡ ਦੱਸ ਦਿੱਤਾ, ਅਜੇ ਵੀ ਪਿੰਡ ਦਾ ਨਹੀਂ ਪਤਾ।
ਪਿੰਡ ਬਟਾਲਾ।
ਬਟਾਲਾ ਸ਼ਹਿਰ,
ਬਟਾਲਾ, ਬਟਾਲਾ ਸ਼ਹਿਰ ਜੀ, ਬਟਾਲਾ ਸ਼ਹਿਰ।
ਬਟਾਲਾ ਸ਼ਹਿਰ ਤੋਂ ਆ, ਮਾਝੇ ਵਾਲੇ ਭਾਊ
ਹੂੰ।
ਟਿੱਬਿਆਂ ਵਾਲੇ।
ਟਿੱਬਿਆਂ ਵਾਲੇ।
ਹੂੰ।
ਟਿੱਬਿਆਂ ਦੇ ਵਿੱਚ ਡੇਰੇ
ਹੂੰ, ਗਾਣਾ
ਥਾਪੀ ਮਾਰ। ਤੂੰ ਅੱਜ ਵੀਡੀਓ ਬਣਾਉਣ ਡਿਆ ਆ ਹੈਂ?
ਸਵਾਰੀ ਨੂੰ ਫੇਰੇ, ਥਾਪੀ ਮਾਰ ਕੇ ਸਵਾਰੀ ਨੂੰ ਫੇਰੇ।
ਗਾਣਾ ਸੋਚਣ ਦੀ ਮੈਂ ਵੀ ਕਿੱਦਾਂ ਸੀ ਅਰੇ, ਮੈਨੂੰ ਭੁੱਲ ਗਿਆ ਹੀ ਗਾਣਾ। ਅੱਛਾ ਤੇ ਸਿੱਧੀ ਚੁੰਨੀ ਜਿਹੜੀ ਨਾ ਉਹਦੇ ਤੇ ਰੱਖ ਲਾ, ਇੱਧਰ ਹੀ ਖੜ, ਉਹਦੇ ਤੇ ਮੇਜ਼ ਤੇ,
ਕਿਹਦੇ ਤੇ ਰੱਖ ਵਾ? ਤੈਨੂੰ ਵਾਹ ਦੀ ਆਦਤ ਕਿੱਥੋਂ ਪਈ ਨੀ ਗੰਦੀ ਜੀ।
ਮੇਜ਼ ਤੇ ਰੱਖ ਦੇ। ਆਹ ਸੂਟ ਨੂੰ ਪ੍ਰੈਸ ਕਰੋ ਚਾਹੇ ਨਾ ਕਰੋ, ਪ੍ਰੈਸ ਹੀ ਰਹਿੰਦਾ। ਫਿਰ ਵੀ ਮੰਮੀ ਨੇ ਕਹਿਣਾ ਮੈਨੂੰ ਪ੍ਰੈਸ ਕਰ ਕੇ ਦੋ।
ਮੈਂ ਆਪ ਹੁਣ ਪੰਜਾਬੀ ਸੂਟ ਐ ਗੱਡਵੇਂ ਤੇ ਗੱਡਣਾ ਸਵਾਇਆ ਕਰਨਾ,
ਓ ਮਾਈ ਗॉड, ਗੱਡਵਾਂ ਦੇ ਗੱਡਵਾਂ, ਫਿਰ ਡੂੰਘ ਜ਼ਿਆਦਾ ਪੈ ਤੇ ਵਿੱਚ ਹੀ ਖੁੱਬ ਜਾਇਆ ਕਰਨਾ ਹੈ।
ਗੱਡਵੇਂ ਤੇ ਗੱਡਵਾਂ। ਨਹੀਂ ਨਹੀਂ, ਮੈਂ ਪੰਜਾਬੀ ਸੂਟ ਐ ਘੈਂਟ ਚ ਘੈਂਟ ਸਵਾਇਆ ਕਰਨਾ ਜਿੰਨਾ ਛੱਡ ਪੰਜਾਬੀ suit.
ਹੂੰ Oh my God, oh my God, oh my God, हमारे इतने सूट है कि हमें पता ही नहीं चलता हम कौन सा पहने।
ਸਰਨ ਵਾਲੀ ਸਟਿਚਿੰਗ ਦੀ ਨੇ ਹਜੇ ਸਵਾਈ ਵੀ ਨਹੀਂ।
हमारे सूटों की तो थद्दी लगी हुई है, पता ही नहीं, पता नहीं कितना सूट है हमारा, पर हमें फिर भी कमी है सूटों की।
ਮੈਂ ਨਾ ਮਾਸੀ ਦੇ ਵਿਆਹ 'ਚ ਮੇਰੇ ਕੋਲ ਨਹੀਂ ਹੈਗਾ ਨੀਲੇ ਰੰਗ ਦਾ ਜਿਹੜਾ ਸਲਾਰਾ
ਹੂੰ
ਹਨਾ, ਉਹ ਫਲਣਾ ਮੈਂ ਨੀਲਾ ਜਿਹੜਾ ਭਲਾ ਕਿਹੜਾ ਜਿਹਦੀਆਂ ਝਾਲਰਾਂ ਨੇ ਤੇ ਸ਼ੈਲ ਨਾਲ ਸ਼ਰਟ ਆ ਹਨਾ ਉਹ।
ਹੂੰ
ਹੂੰ ਬੜਾ ਹੈਵੀ ਆ ਸੂਟ ਜਿਹਾ, ਨਾਲ ਸਲਾਰਾ ਜਿਹਾ,
ਹੂੰ
ਉਹ ਫਲਣਾ
ਮੈਨੂੰ ਪਤਾ ਨਹੀਂ ਕਿਹੜਾ ਯਾਰ,
ਦਿਖਾਉਂਗੀ ਪਾ ਕੇ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜਾ ਪਾਵਾਂ। ਜੇ ਵਿਆਹ ਦੂਰ ਹੁੰਦਾ ਮੈਂ ਫਿਰ ਸਵਾ। ਮੰਮੀ ਕਹਿੰਦੀ ਲਹਿੰਗੇ ਕਰਾ ਲਓ, ਪਰ ਲਹਿੰਗਾ
ਲਿੰਡਾ ਕਰਾਈਏ
ਲਹਿੰਗਾ ਨਹੀਂ ਕਰਾਉਣਾ। ਮੰਮੀ ਕਹਿੰਦੇ ਵੀ ਲਹਿੰਗਾ ਕਰਵਾ ਲਓ ਮਾਸੀ ਦੇ ਵਿਆਹ ਦੇ ਵਿੱਚ, ਪਰ ਲਹਿੰਗਾ ਨਾ ਵੱਡੀ ਭੈਣ ਦੇ ਵਿਆਹ 'ਚ ਕਰਾਇਆ ਸਾਂਭਿਆ ਨਹੀਂ ਜਾਂਦਾ ਹੈਗਾ, ਫਿਰ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ। ਭਾਰੇ ਹੁੰਦੇ ਫਿਰ ਤੁਰਿਆ ਨਹੀਂ ਜਾਂਦਾ, ਲੱਤਾਂ ਜੁੜ ਜਾਂਦੀਆਂ ਆ ਤੇ ਲਹਿੰਗਿਆਂ ਜਿਹਾਂ 'ਚ।
ਨੀ ਤੂੰ ਜੋ ਸੰਗਦੀ ਰਹਿੰਦੀ ਐ ਹੋਰ ਕੀ ਦਿਲ ਮੇਰੇ।
ਉਹ ਫਿਰ ਮੈਂ ਲਹਿੰਗਾ ਮੇਰਾ ਜੀ ਨਹੀਂ ਕਰਨ ਡਿਆ, ਕੀ ਪਾਈਏ ਸਮਝ ਨਹੀਂ ਆਉਂਦੀ ਮੈਨੂੰ।
ਕਰੋ।
ਕਰਨ ਔਜਲੇ ਨੂੰ ਮਿਲ ਗਿਆ ਨਾਲੇ ਅਵਾਰਡ।
ਹਾਂ ਕਰ ਕੋਈ।
ਆਹੋ ਤੂੰ ਵਿੱਚ ਮਸ਼ਹੂਰੀ ਦੇਣੀ ਕਰਨ ਔਜਲੇ ਦੀ, ਤੂੰ ਉਹਨੂੰ ਅਵਾਰਡ ਮਿਲ ਗਿਆ ਜੇ ਜਾ ਕੇ ਵੇਖ ਲਓ। ਤੂੰ ਵੇਖ ਲਿਆ?
ਹੋਰ ਹਾਂ।
ਵੇਖ ਲਿਆ ਨਾ ਤੂੰ, ਬਸ ਫਿਰ ਕਰਨ ਔਜਲੇ ਤਾਂ ਸਾਰੀਆਂ ਗੱਲਾਂ ਛੱਡ ਕੇ ਕਰਨ ਔਜਲੇ ਦਾ ਅਵਾਰਡ ਮਿਲ ਗਿਆ ਜੇ, ਸੁਣ ਲਓ ਮੁੰਡੇ ਦੀ ਗੱਲ।
ਸੁੱਪੀ ਗਾਣਾ ਬੋਲਣ ਨਹੀਂ ਮੈਨੂੰ ਤਾਂ ਯਾਦ ਆਇਆ।
ਗਿਆ ਤੇ ਮਿਲ ਗਿਆ ਫਿਰ ਵਧੀਆ। ਅੱਜ ਜੀ ਸਾਰਾ ਕੰਮ ਲੇਟ ਹੋ ਗਿਆ। ਮੈਂ ਟੀਵੀ ਵਾਲੇ ਅੰਦਰ ਬੱਕਰ ਸੀ ਮੈਂ ਹੌਲੀ ਹੌਲੀ ਸਾਰਿਆਂ ਦੇ ਬੱਕਰ ਕੱਢਣ ਦੀ, ਰਸੋਈ ਮੈਂ ਸਾਫ਼ ਕਰ ਲਈ ਆ ਤੇ ਮੰਮੀ ਦੇ ਕੱਪੜੇ ਕਰਦੀ ਪਈ ਸੀ ਪ੍ਰੈਸ। ਮੰਮੀ ਵੀ ਚੱਲ ਗਏ ਆ। ਮੰਮੀ ਮੰਮੀ ਪਹਿਲਾਂ ਗਏ ਤਿਆਰ ਹੋ ਕੇ ਤੇ ਮੰਮੀ ਕਹਿੰਦੇ ਕੋਈ ਜਨਾਨੀ ਨਹੀਂ ਅਜੇ ਗਈ ਹੈਗੀ। ਫੇਰ ਮੰਮੀ ਹੁਣ ਮੰਮੀ ਨੂੰ ਹੁਣ ਫੋਨ ਆਇਆ, ਫੇਰ ਹੁਣ ਮੰਮੀ ਗਏ ਨੇ। ਆ ਵੇਖੋ ਡੈਡੀ ਦੀ ਚੱਪਲ ਕਿੱਧਰੋਂ ਦੀ ਆਈ ਹੈ, ਚੱਪਲ ਲਾ ਕੇ ਇਦਾਂ ਹੀ ਸੁੱਟ ਸੁੱਟ ਦਿੰਦੇ ਆ। ਮੈਂ ਸਾਰੇ ਸੋਚਦੀ ਨਾਲ ਮੈਂ ਵਲੋਗ ਬਣਾ ਲੈਂਦੀ ਆ ਤੇ ਨਾਲੇ ਮੈਂ ਬੋਕਰ ਫੇਰ ਲੈਂਦੀ ਆ। ਕੋਈ ਫਿਰ ਆਊ ਜਾਂਦਾ ਹਾਂ, ਤੁਹਾਨੂੰ ਪਤਾ ਆ ਪਿੰਡਾਂ 'ਚ ਘਰ ਹੁਣ ਫਿਰ ਕੋਈ ਨਾ ਕੋਈ ਆ ਜਾਂਦਾ ਮਿਲਣ ਮੁਲਣ ਵਾਸਤੇ, ਬਹਿਣ ਵਾਸਤੇ ਹਨਾ। ਸਫਾਈ ਜ਼ਰੂਰੀ ਆ, ਟਾਈਮ ਸਿਰ ਹੋਣੀ। ਤੇ ਅੱਜ ਜੀ ਅਸੀਂ ਇਸ ਕਰਕੇ ਲੇਟ ਹੋ ਗਏ ਹਾਂ, ਸਾਡੇ ਘਰ ਜੀ ਕੋਈ ਆ ਗਿਆ ਸੀ, ਫਿਰ ਅਸੀਂ ਗੱਲਾਂ ਬਾਤਾਂ ਮਾਰਨ ਲੱਗ ਪਏ ਆਂਟੀ ਨਾਲ। ਨਾਲੇ ਉਹ ਲੈ ਕੇ ਆਏ ਸੀ ਆਪਣੀਆਂ ਆਪਣੀ ਪੋਤਰੀ ਲੈ ਕੇ ਆਏ ਸੀ, ਉਹਦੇ ਨਾਲ ਲੱਗ ਪਏ ਗੱਲਾਂ ਮਾਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨਾਉਂਸਮੈਂਟ ਹੁੰਦੀ ਪਈ ਆ ਬਾਹਰ ਲੱਗਦਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਸੰਗਤਾਂ ਨੂੰ, ਸਮੂਹ ਨਗਰ ਨੂੰ ਬੇਨਤੀ ਹੈ ਕਿ ਬੱਚੀਆਂ ਨੂੰ ਸਿਲਾਈ ਕਢਾਈ ਦਾ ਕੰਮ ਸਿਖਾਉਣ ਵਾਸਤੇ ਇੱਥੇ ਗੁਰਦੁਆਰਾ ਸਾਹਿਬ ਦੇ ਲਾਗੇ ਭਾਈ ਸੁਖਵਿੰਦਰ ਸਿੰਘ ਦੇ ਘਰ ਬੀਬੀਆਂ ਪਹੁੰਚੀਆਂ ਹੋਈਆਂ ਹਨ।
ਅਨਾਉਂਸਮੈਂਟ ਹੁੰਦੀ ਪਈ ਹੈ ਨਾ ਆਵਾਜ਼ ਦੀ।
ਜਿਨ੍ਹਾਂ ਬੱਚਿਆਂ ਨੇ ਸਿਲਾਈ ਕਢਾਈ ਦਾ ਕੰਮ ਸਿੱਖਣਾ ਹੋਵੇ ਤੇ ਉਹ ਉਹਨਾਂ ਦੇ ਕੋਲ ਆ ਕੇ ਤੇ ਉਹਨਾਂ ਦੀ ਸਲਾਹ ਲੈ ਲੈਣ।
ਠੀਕ।
ਦੁਬਾਰਾ ਫੇਰ ਬੇਨਤੀ ਹੈ ਕਿ ਜਿਨ੍ਹਾਂ ਬੱਚਿਆਂ ਨੇ ਸਿਲਾਈ ਕਢਾਈ ਦਾ ਕੰਮ
ਸਿਲਾਈ ਕਢਾਈ ਦਾ ਤੇ ਹਰ ਵਾਰੀ ਦੀਵਾਰੀ ਆਉਂਦਾ ਹੀ ਆ।
ਸਾਹਿਬ ਦੇ ਲਾਗੇ ਭਾਈ ਸੁਖਵਿੰਦਰ ਸਿੰਘ
ਪਰ ਕੋਈ ਕੁੜੀਆਂ ਨਹੀਂ ਜਾਂਦੀਆਂ ਹੈਗੀਆਂ, ਸਾਰੇ ਕਹਿੰਦੀਆਂ ਅਸੀਂ ਸਿੱਖਿਆ, ਅਸੀਂ ਸਿੱਖਿਆ। ਮੈਂ ਵੀ ਸਿੱਖਿਆ, ਮੈਂ ਕਹਿੰਦੀ ਨਹੀਂ, ਮੈਂ ਵੀ ਸਿੱਖਿਆ ਆ।
ਉਹਨਾਂ ਦੇ ਨਾਲ ਉਹ ਭਾਈ ਸੁਖਵਿੰਦਰ ਸਿੰਘ ਮਿਸਤਰੀ ਸਾਹਿਬ।
ਕੀ ਕਰਨਾ ਸਿਲਾਈ, ਦਿਮਾਗ ਹੀ ਸਾਰਾ ਦਿਮਾਗ ਦਾ ਕੰਮ ਆ। ਪਹਿਲਾਂ ਦਿਮਾਗ ਲੜਾਓ। ਪਾਰਲਰ ਪੁੱਲਰ ਦਾ ਹੋਵੇ ਤਾਂ ਬੰਦਾ ਕਰ ਲੈਂਦਾ ਮਾੜਾ ਮੋਟਾ ਹਨਾ, ਥੋੜਾ ਬਹੁਤਾ ਮੈਨੂੰ ਆਉਂਦਾ ਆ। ਵੇਖੋ, ਬੋਕਰ ਫੇਰਦੀ ਪਈ ਆ। ਉਹ ਫੁੱਲਾਂ ਦਾ ਕੋਈ ਫਾਇਦਾ ਨਹੀਂ ਆ, ਮਿੱਟੀ ਮਾਰੋ ਗਵਾ ਕੇ ਬਾਹਰ ਵਗਾ ਕੇ। ਆ ਇੰਨੀ ਮਿਹਨਤ ਨਾਲ ਬੀਜੇ, ਹੋਏ ਨਹੀਂ ਹੈਗੇ, ਬਸ ਇੱਕ ਦੋ ਹੀ ਨਿਕਲੇ ਆ ਵਿੱਚੋਂ। ਤੇ ਜੇ ਇੱਕ ਇੱਕ ਦੋ ਨਿਕਲੇ ਤੇ ਇੱਕ ਉਂਝ ਹੀ ਚੂਹਾ ਖਾ ਗਿਆ ਕੱਲ ਦਾ। ਹੁਣ ਮੈਂ ਕਰ ਲੈਂਦੀ ਆ, ਹੌਲੀ ਹੌਲੀ ਕੰਮ ਕਰ ਲਵਾਂ ਮੈਂ। ਤੇ ਜੀ ਬਸ ਇੱਥੇ ਹੀ ਅੱਜ ਦੀ ਵੀਡੀਓ the and ਕਰਦੀ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਫਿਰ ਮੌਸਮ ਜੀ ਇਦਾਂ ਦਾ ਡਾਊਨ ਡਾਊਨ ਮੌਸਮ ਆ, ਨਾ ਧੁੱਪ ਨਾ ਛਾਂ ਆ, ਸਰਿਆ ਸਰਿਆ ਜਿਹਾ, ਗਰਮੀ ਬੜੀ ਲੱਗਦੀ ਪਈ।